ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਜੀ ਤੁਹਾਡਾ Ganesh Tubewell Store ਮੰਡੀ ਡੱਬਵਾਲੀ ਵੱਲੋਂ, ਕਾਕਾ ਜੀ ਦੁਕਾਨ ਵੱਲੋਂ ਜੀ। ਤੇ ਅੱਜ ਪਹੁੰਚੇ ਜੀ ਪਿੰਡ ਚੱਕ ਹੀਰਾ ਸਿੰਘ ਉਰਫ ਪੱਕਾ ਖੁਰਦ ਜੀ, ਜਿੱਥੇ ਅਸੀਂ ਆਪਦਾ ਪੰਜ ਐਚ ਪੀ ਦਾ ਜੋ ਗਣੇਸ਼ ਸੋਲਰ ਦਾ ਜੋ ਕਨੈਕਸ਼ਨ ਲਾਇਆ ਹੋਇਆ ਹੈ ਜੀ। ਤੇ ਪਾਣੀ ਦਾ ਲੈਵਲ ਹੈ ਜੀ ਤੀਹ ਤੋਂ ਇਕੱਤੀ ਫੁੱਟ ਹੈ ਜੀ। ਤੇ ਬਾਕੀ ਇਹਨਾਂ ਦਿਨਾਂ ਦੇ ਵਿੱਚ ਜੁਲਾਈ ਦਾ ਮਹੀਨਾ ਜੀ, ਅੱਜ ਉਨੱਤੀ ਤਰੀਕ ਹੈ, ਟਾਈਮ ਤਕਰੀਬਨ ਸਾਢੇ ਤਿੰਨ ਚਾਰ ਵਜੇ ਦਾ ਹੋ ਗਿਆ ਜੀ। ਤੇ ਬਾਕੀ ਤੁਸੀਂ ਪਾਣੀ ਵੇਖ ਸਕਦੇ ਹੋ ਜਿਹੜਾ ਚਾਰ ਇੰਚੀ ਪਾਣੀ ਬਣ ਕੇ ਆ ਰਿਹਾ ਜੀ। ਬਾਕੀ ਮਿਲਦੇ ਆ ਸਾਡੇ ਕਿਸਾਨ ਵੀਰ ਨਾਲ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ ਉਹ ਕੀ ਕਹਿੰਦੇ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਾਣੀ ਜੋ ਬਣ ਰਿਹਾ। ਚਲੋ ਮਿਲਦੇ ਹਾਂ ਸਾਡੇ ਕਿਸਾਨ ਵੀਰ ਨੂੰ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੈ, ਨਮਸਕਾਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਜੀ ਵੀਰ ਜੀ, ਅਮ ਆਪਣੇ ਮੋਟਰ ਲੱਗੀ ਹੈ ਜੋ ਪੰਜ ਦੀ ਹੈ ਜੀ, ਆਪਣੇ ਇਕੱਤੀ ਕੁ ਫੁੱਟ ਦਾ ਲੈਵਲ ਹੈ ਪਾਣੀ ਦਾ।
ਤੇ ਜੀ ਠੀਕ ਹੈ ਜੀ।
ਤੇ ਚਲੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਵੀ ਮੋਟਰ ਤੋਂ ਅਸੀਂ ਬਹੁਤ ਸੰਤੁਸ਼ਟ ਹਾਂ।
ਠੀਕ ਹੈ ਜੀ।
ਅ, ਪਾਣੀ ਮੰਨ ਲਓ ਵੀ ਚਾਰ ਇੰਚੀ ਅ, ਜਦੋਂ ਧੁੱਪ ਹੁੰਦੀ ਹੈ ਪੂਰੀ, ਉਹ ਤਾਂ ਪ੍ਰੈਸ਼ਰ ਦਾ ਦੇਣਾ ਹੀ ਦੇਣਾ, ਤੇ ਨਹੀਂ ਜੀ ਤਿੰਨ ਇੰਚੀ ਢਾਈ ਇੰਚੀ ਆਮ ਹੀ ਕੱਢੀ ਜਾਂਦੀ ਹੈ।
ਹਾਂਜੀ।
ਮੰਨ ਲਓ ਜਦੋਂ ਬੱਦਲਬਾਈ ਵੀ ਹੋ, ਹਾਂਜੀ ਹਾਂਜੀ, ਵੀ ਮੰਨ ਲਓ ਕਿਸਾਨ ਨੂੰ ਨਿਰਾਸ਼ ਨਹੀਂ ਕਰਦੀ।
ਠੀਕ ਹੈ, ਜਦੋਂ ਪੂਰੀ ਬੱਦਲਵਾਈ ਹੁੰਦੀ ਹੈ। ਹਾਂਜੀ,
ਵੀ ਇਹ ਨਹੀਂ ਮੰਨ ਲਓ ਜੇ ਆਪਣੀ ਅਨਾਜ ਮੋਟਰ ਚੱਲੇ ਤਾਂ ਫਿਰ ਤਾਂ ਇਹ ਆ ਸੁੱਕ ਜਾਂਦੀ ਹੈ ਚੀਜ਼।
ਠੀਕ ਹੈ
ਜਦੋਂ ਇਹਨੇ ਦੋ ਇੰਚੀ ਜਾਂ ਤਿੰਨ ਇੰਚੀ ਪਾਣੀ ਦੇ ਹੀ ਜਾਣਾ ਹੈ ਤਾਂ ਮੰਨ ਲਓ ਵੀ ਉਹ ਰੋਜ਼ ਦੀ ਰੋਜ਼ ਹੋਣਾ ਹੀ ਆ, ਉਹ ਨੇੜੇ ਹੀ ਆਊਗਾ।
ਜੀ। ਠੀਕ ਹੈ ਜੀ।
ਤਾਂ ਕਰਕੇ ਜੀ ਬਹੁਤ ਵਧੀਆ ਆਪਾਂ ਡੱਬ ਵਾਲੀਆਂ ਤੋਂ ਜਾਂ Ganesh Tubewell Store ਆ ਜਿਹੜਾ ਜੀ, ਇਹਨਾਂ ਤੋਂ ਮੋਟਰ, ਹਾਂਜੀ, ਕਾਕਾ ਟੈਣੀ ਦੀ ਦੁਕਾਨ ਹੈ ਜਿਹੜੀ ਜੀ ਕਰਨੀ ਜੀ, ਬਹੁਤ ਵਧੀਆ, ਖੁਸ਼ ਹਾਂ ਜੀ ਅਸੀਂ ਕੰਮ ਤੋਂ।
ਕਾਕੇ ਕੀ ਦੁਕਾਨ ਜੀ। ਜੀ, ਠੀਕ ਹੈ ਜੀ।
ਹਾਂਜੀ, ਬਾਕੀ ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਸੁਣਦੇ ਹੋ ਗੱਲ, ਜਦੋਂ ਅਸੀਂ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸੁਣਦੇ ਵੀ ਹੋ, ਇਹ ਨਹੀਂ ਵੀ ਕੋਈ ਨਹੀਂ ਸੁਣਦੇ, ਜਿੰਨਾ ਕੁ ਹੋ ਸਕਦਾ ਤੁਸੀਂ ਜਲਦ ਤੋਂ ਜਲਦ ਕਰਦੇ ਹੋ।
ਜੀ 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 ਹਾਂਜੀ,
ਬਾਕੀ ਕਿਸਾਨ ਦਾ ਤੁਹਾਨੂੰ ਪਤਾ ਹੁੰਦਾ ਵੀ ਜੇ ਅੱਜ ਝੋਨਾ ਹੈ, ਤੁਸੀਂ ਚਾਰ ਦਿਨ ਨਾ ਆਏ ਤਾਂ ਉਹ ਜੱਟ ਦਾ ਝੋਨਾ ਸੁੱਕ ਜਾਂਦਾ ਹੈ। ਤੁਸੀਂ ਹਾਂਜੀ ਹਾਂ ਸੁਣਦੇ ਹੋ ਗੱਲ।
ਬਸ ਜੀ, ਬਿਲਕੁਲ ਜੀ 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 ਜੀ।
ਹਾਂਜੀ, ਧੰਨਵਾਦ ਹੈ ਜੀ।
ਦੇਖੋ ਜੀ, ਇਹੀ ਆ ਵੀ ਕਿਸਾਨ ਨੂੰ ਜਿਹੜਾ ਲੋੜੀ ਦਾ ਪਾਣੀ ਚਾਹੀਦਾ ਜੀ, ਠੀਕ ਹੈ ਜੀ, ਤੇ ਪਾਣੀ ਅਗਰ ਕਿਸਾਨ ਨੂੰ ਵਧੀਆ ਮਿਲ ਜੇ ਤਾਂ ਕਿਸਾਨ ਖੁਸ਼ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਜਿਹੜੀ ਜਿਹੜਾ ਸਾਡਾ ਸਟੈਂਡ ਆ ਉਹ ਤੁਸੀਂ ਵੇਖਿਆ ਨਾ ਪੂਰਾ ਹੈਵੀ ਲੱਗਿਆ ਹੋਇਆ ਜੀ।
ਹਾਂਜੀ ਹੈਗਾ,
ਤੇ ਜਿਹੜਾ ਤੁਸੀਂ ਆ ਥੱਲੇ ਲਾ ਰੱਖਿਆ ਥੱਲੇ, ਇਹ ਵੀ ਬਹੁਤ ਵਧੀਆ ਤੁਸੀਂ ਕੰਮ ਕਰ ਰੱਖਿਆ ਜੀ।
ਹਾਂਜੀ
ਇਹਦੇ ਨਾਲ ਕੀ ਹੈ ਜੀ, ਵੈਸੇ ਤਾਂ ਹਿਲਦਾ ਨਹੀਂ, ਫਿਰ ਵੀ ਮੀਂਹ ਹਨੇਰੀ ਦੇ ਵਿੱਚ ਜਿਹੜਾ ਇਹ ਮੌਸਮ ਤੋਂ ਵਧੀਆ ਬਚਿਆ ਰਹਿੰਦਾ ਜੀ।
ਹਾਂਜੀ ਹਾਂ, ਸਪੋਰਟ ਬਣਦੀ ਹੈ।
ਜੀ ਹੋਰ ਕੋਈ ਸਾਡੇ ਕਿਸਾਨ ਵੀ ਜਿਹੜੇ ਆਂਢ ਗੁਆਂਢ ਚ ਆਉਂਦੇ ਹੋਣੇ ਆ, ਪਾਣੀ ਦਾ ਵੇਖ ਕੇ ਕੋਈ ਕਹਿੰਦੇ ਆ ਕੁਝ ਵਧੀਆ ਜੀ?
ਹਾਂਜੀ ਹਾਂ, ਇਹ ਕਹਿੰਦੇ ਆ, ਤੁਹਾਨੂੰ ਆਖਿਆ ਨਾ ਸਾਰੇ ਕਹਿੰਦੇ ਆ ਵੀ ਹਾਂ ਕਿਹੜੀ ਮੋਟਰ ਹੈ ਜੀ, ਦੱਸਣਾ ਪੈਂਦਾ, ਫਿਰ ਦੱਸੀਦਾ ਵੀ ਹੈ ਵੀ ਹਾਂ ਜੀ ਫਲਾਨੇ ਤੋਂ ਮੋਟਰ ਲਵਾਈ ਹੈ, ਡੱਬ ਵਾਲੀ ਹੈ, ਇੱਥੇ ਦੁਕਾਨ ਹੈ, ਦੱਸਦੇ ਆ ਜਿੰਨਾ ਕੁ ਹੋ ਸਕਦਾ ਵੀ ਹਾਂਜੀ ਨਹੀਂ ਠੀਕ ਹੈ, ਵਧੀਆ, ਬਹੁਤ ਵਧੀਆ।
ਜੀ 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 ਜੀ। ਚਲੋ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ ਵੀਰੇ, ਧੰਨਵਾਦ ਤੁਹਾਡਾ ਜੀ।
ਹਾਂਜੀ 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 ਹਾਂਜੀ।
ਹਾਂਜੀ ਕਿਸਾਨ ਵੀਰੋ, ਤੁਹਾਨੂੰ ਇੱਕ ਵਾਰ ਫਿਰ ਬੇਨਤੀ ਕਰਾਂਗੇ, ਤੁਸੀਂ ਜਦੋਂ ਵੀ ਸਾਡੀ ਦੁਕਾਨ ਤੇ ਆਉਣਾ, ਸਾਡੇ ਸਕਰੀਨ ਦੇ ਹੇਠਾਂ ਜਿਹੜੇ ਨੰਬਰ ਲਿਖੇ ਹੋਏ ਆ ਉਹਨਾਂ ਨੰਬਰਾਂ ਤੇ ਕਾਲ ਕਰਕੇ ਹੀ ਸਾਡੀ ਦੁਕਾਨ ਤੇ ਆਉਣਾ। ਮਿਲਦੇ ਜੁਲਦੇ ਨਾਂ ਤੋਂ ਤੁਸੀਂ ਸਾਵਧਾਨ ਰਹਿਣਾ ਜੀ। Ganesh Tubewell Store ਕਾਕਾ ਜੀ ਦੀ ਦੁਕਾਨ ਜਮਾਂ ਪੁਲ ਦੇ ਥੱਲੇ, ਬਿਲਕੁਲ ਰੇਲਵੇ ਲਾਈਨਾਂ ਦੇ ਨਾਲ ਜੀ। ਜਦੋਂ ਵੀ ਆਓਗੇ ਤਾਂ ਤੁਸੀਂ ਸਾਡੇ ਕਾਕਾ ਬਾਊ ਜੀ, ਸਾਡੇ ਟੈਣੀ ਬਾਊ ਜੀ ਤੇ ਜਾਂ ਸਾਡੇ ਮੈਨੇਜਰ ਸਾਹਿਬ ਦਾ ਜਿਹੜਾ ਨੰਬਰ ਹੈ, ਉਹਨਾਂ ਨਾਲ ਗੱਲਬਾਤ ਕਰਕੇ ਸਾਡੀ ਦੁਕਾਨ ਤੇ ਆਉਣਾ। ਦੁਕਾਨ ਤੇ ਆ ਕੇ ਤੁਸੀਂ ਆਪਦਾ ਪੂਰਾ ਵੈਰੀਫਾਈ ਕਰਨਾ ਜੀ। ਤੇ ਬਾਕੀ ਤੁਸੀਂ ਸਕਰੀਨ ਤੇ ਸਾਡੇ ਨੰਬਰ ਦੇਖ ਰਹੇ ਹੋ, ਚੱਲ ਰਹੇ ਹੈ ਜੀ। ਚੌਵੀ ਘੰਟੇ ਨੰਬਰ ਇਹ ਅਵੇਲੇਬਲ ਰਹਿੰਦੇ ਆ ਜੀ। ਤੁਸੀਂ ਜਦੋਂ ਵੀ ਆਓ, ਕਾਲ ਕਰਕੇ ਆਓ ਜੀ। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ, ਸਤਿ ਸ਼੍ਰੀ ਅਕਾਲ ਜੀ।